ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਚੋਣਾਂ ਦਾ ਮਾਹੌਲ ਭਖਿਆ ਹੋਇਆ ਹੈ, ਤਾਂ ਹਰ ਇੱਕ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਿਹਾ ਹੈ, ਆਪਣੀ ਪਾਰਟੀ ਦਾ ਚੋਣ ਪ੍ਰਚਾਰ ਕਰ ਰਿਹਾ ਹੈ। ਤਾਂ ਹਰ ਕੋਈ ਦਾਅਵਾ ਕਰ ਰਿਹਾ ਵੀ ਮੈਂ ਜਿੱਤੂੰਗਾ, ਮੈਂ ਜਿੱਤੂੰਗਾ, ਮੈਂ ਵੱਡੀ ਲੀਡ ਤੇ ਜਿੱਤੂੰਗਾ। ਤਾਂ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਹਰੀਸ਼ ਕੰਬੋਜ ਜੀ, ਪਿੰਡ Ladhuka ਤੋਂ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੌਣ ਜਿੱਤੂਗਾ, ਕੌਣ ਲੀਡ ਲਊਗਾ ਫਿਰੋਜ਼ਪੁਰ ਸੀਟ ਤੋਂ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਮੈਂ ਲਾਈਵ ਫਾਜ਼ਿਲਕਾ ਇਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ।
ਹਾਂ, thank you ਜੀ। ਤਾਂ ਹਰੀਸ਼ ਜੀ, ਸਾਨੂੰ ਤੁਸੀਂ ਇਹ ਦੱਸੋ, ਜਿਹੜੇ ਤੁਸੀਂ ਵਾਅਦੇ ਕੀਤੇ ਆ ਜੀ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਸਾਰੇ ਪੂਰੇ ਹੋ ਚੁੱਕੇ ਆ ਕਿ ਕੁਝ ਰਹਿੰਦੇ ਆ ਜੀ?
ਦੇਖੋ ਜੀ, ਹਾਲੇ 2 ਸਾਲ ਸਰਕਾਰ ਬਣੀ ਨੂੰ ਹੋਈ ਹੈ ਆਮ ਆਦਮੀ ਪਾਰਟੀ ਦੀ। ਜੀ। ਤਾਂ ਹਾਲੇ ਕੁਛ ਜਿਹੜੀਆਂ ਗਰੰਟੀਆਂ ਨੇ, ਕੁਛ 70% ਤਾਂ ਪਹਿਲਾਂ ਅਸੀਂ ਜਿਹੜੀਆਂ ਪੂਰੀਆਂ ਕਰ ਚੁੱਕੇ ਹਾਂ, ਤਾਂ ਬਾਕੀ ਜਿਹੜੀਆਂ ਗਰੰਟੀਆਂ ਰਹਿੰਦੀਆਂ ਨੇ, ਉਹ ਆਉਣ ਵਾਲੇ 3 ਸਾਲਾਂ ਦੇ ਵਿੱਚ ਜਿਹੜਾ ਉਹ ਅਸੀਂ ਪੂਰੀਆਂ ਕਰਾਂਗੇ। ਜਿਵੇਂ ਕਿ ਪਹਿਲਾਂ ਜਿਹੜੀਆਂ 2 ਸਾਲ ਗਰੰਟੀਆਂ ਸ਼੍ਰੀ ਭਗਵੰਤ ਮੁੱਖ ਮੰਤਰੀ ਨੇ ਜਿਹੜੀਆਂ ਕੀਤੀਆਂ ਨੇ, ਜਿਵੇਂ ਤੁਸੀਂ ਲਾ ਲਓ
600 ਯੂਨਿਟ
ਜਿਹੜੀ ਬਿਜਲੀ ਜਿਹੜੀ ਮਾਫ ਕੀਤੀ ਹੈ ਲੋਕਾਂ ਨੂੰ, ਉਹ ਜਿਹੜਾ ਅੱਜ 4 ਤੋਂ 5 ਹਜ਼ਾਰ ਜਿਹੜਾ ਲੋਕਾਂ ਦੀ ਜੇਬ ਦੇ ਵਿੱਚ ਜਿਹੜਾ ਅੱਜ ਉਹ ਉਹਨਾਂ ਨੂੰ ਬਚ ਰਿਹਾ ਹੈ। ਤਾਂ ਹੋਰ 43,000 ਜਿਹੜੀਆਂ ਨੌਕਰੀਆਂ ਦਿੱਤੀਆਂ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਝੰਜਟ ਤੋਂ, ਮਤਲਬ ਪੜ੍ਹੇ ਲਿਖੇ ਨੌਜਵਾਨਾਂ ਨੂੰ ਜਿਹੜੀਆਂ ਸਹੀ ਸਹੀ ਬਣਦੀਆਂ ਬਣਦੀਆਂ ਨੌਕਰੀਆਂ ਜਿਹੜੀਆਂ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਨੇ।
ਤਾਂ ਕਿਤੇ ਕਿਤੇ ਇਹ ਵੀ ਦਿਖਾਈ ਦੇ ਰਿਹਾ ਹੈ, ਕਿਸਾਨ ਤੁਹਾਡਾ ਵਿਰੋਧ ਵੀ ਕਰ ਰਿਹਾ ਜੀ ਪਾਰਟੀ।
ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ। ਕਿਸਾਨ ਤਾਂ ਬਿਲਕੁਲ ਖੁਸ਼ ਨੇ। ਮੈਂ ਵੀ ਇੱਕ ਕਿਸਾਨ ਦਾ ਪੁੱਤਰ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਅੱਗੇ ਜਿਹੜੀ ਆਹ ਦਿਨਾਂ ਦੇ ਵਿੱਚ ਜਿਹੜੀ ਲਾਈਟ ਆਉਂਦੀ ਸੀ ਨਾ ਖੇਤ ਵਾਲੀ, ਉਹ ਇੱਕ ਦਿਨ ਛੱਡ ਕੇ 3-4 ਘੰਟੇ ਚੱਲਦੀ ਸੀ। ਜੀ। ਤੇ ਅੱਜ ਤੁਸੀਂ ਦੇਖੋ, 10 ਤੋਂ 12 ਘੰਟੇ ਜਿਹੜੀ ਲਾਈਟ ਹੈ, ਉਹ ਸਾਨੂੰ ਜਿਹੜੀ ਹੈ ਸਰਕਾਰ ਪ੍ਰੋਵਾਈਡ ਕਰਾ ਰਹੀ ਹੈ। ਜੀ। ਤੇ ਦੂਜਾ ਵੇਖੋ, ਇੱਕ 600 ਯੂਨਿਟ ਜਿਹੜੀ ਬਿਜਲੀ ਜਿਹੜੀ ਉਹਨਾਂ ਨੇ ਮਾਫ ਕੀਤੀ ਹੈ, ਇੰਨੀ ਗਰਮੀ ਦੇ ਬਾਵਜੂਦ ਖੇਤਾਂ ਵਾਲੀ ਲਾਈਟ, ਘਰਾਂ ਵਾਲੀ ਲਾਈਟ ਜਿਹੜੀ ਹੈ 24 ਘੰਟੇ ਜਿਹੜੀ ਸਰਵਿਸ ਆਪਣੀ ਚੱਲ ਰਹੀ ਹੈ। ਤਾਂ ਦੇਖੋ, ਦੂਜੀ ਗੱਲ ਇੱਕ ਹੋਰ ਨਾਲ ਦੀ ਨਾਲ, ਬਿਜਲੀ ਜਿਹੜਾ ਬਜਟ ਹੈ, ਉਹ ਵੀ ਵੇਖੋ ਤੁਸੀਂ, ਕਿਤੇ ਨਾ ਕਿਤੇ ਜਿਹੜਾ ਹੈ ਉਹ ਪਲੱਸ 'ਚ ਚੱਲ ਰਹੀ ਅੱਜ। ਬਿਜਲੀ ਘਰ ਜਿਹੜੇ ਆਪਣੇ ਸਰਪਲਸ ਜਿਹੜੇ ਹੈਗੇ ਆ, ਉਹ ਜਿਹੜੇ ਆਪਣੇ ਅੱਜ ਪਲੱਸ ਤੇ ਚੱਲ ਰਹੇ ਆ।
ਸਰਪਲਸ। ਚੱਲ ਰਿਹਾ। ਇੱਕ ਹੋਰ ਮੁੱਦਾ ਬੜਾ ਜਿਹੜੀਆਂ ਵਿਰੋਧੀ ਪਾਰਟੀਆਂ ਚੱਕ ਰਹੀਆਂ ਨੇ ਆਮ ਆਦਮੀ ਪਾਰਟੀ ਤੇ, ਜਿਸ ਤਰ੍ਹਾਂ ਤੁਸੀਂ 600 ਯੂਨਿਟ ਬਿਜਲੀ ਮਾਫ ਕਰਤੀ, 43,000 ਨੌਕਰੀਆਂ ਦੇਤੀਆਂ, ਲੋਕ ਖੁਸ਼ ਨੇ ਜੀ। ਇੱਕ ਬੜਾ ਵੱਡਾ ਮੁੱਦਾ ਬੀਬੀਆਂ ਵਾਲਾ, ਜਿਹੜਾ 1000 1000 ਰੁਪਏ ਤੁਸੀਂ ਉਹਨਾਂ ਦੇ ਖਾਤੇ ਪਾਉਣਾ ਸੀ, ਅਜੇ ਤੱਕ ਨਹੀਂ ਪਾਇਆ ਜੀ।
ਦੇਖੋ, ਉਹ ਪਿਛਲੇ ਦਿਨਾਂ ਹੀ ਸੀਐਮ ਨੇ ਅਨਾਉਂਸ ਕੀਤਾ ਸੀਗਾ ਬਈ ਕੁਛ ਦਿਨਾਂ 'ਚ, ਆਉਣ ਵਾਲੇ ਕੁਛ ਦਿਨਾਂ ਤੋਂ ਜਿਹੜਾ ਹੈ ਉਹ ਹੁਣ ਉਹਨਾਂ ਨੇ ਅਨਾਉਂਸ ਕੀਤਾ ਹੈ ਵੀ 1000 ਦੀ ਥਾਂ ਤੇ ਜਿਹੜਾ 1100 ਰੁਪਈਆ ਜਿਹੜਾ ਅਸੀਂ ਬੀਬੀਆਂ ਨੂੰ ਦੇਵਾਂਗੇ। 100 ਰੁਪਈਆ ਉਹਨਾਂ ਨੇ ਜਿਹੜਾ ਹੋਰ ਵਿੱਚ ਪਲੱਸ ਕੀਤਾ ਹੈ, ਉਹ ਜਿਹੜਾ ਲੇਟ ਫੀਸ ਜਿਹਨੂੰ ਆਪਾਂ ਕਹਿ ਲਈਏ, ਉਹਦੇ ਤੌਰ ਤੇ ਜਿਹੜਾ ਉਹਨਾਂ ਨੇ ਉਹ ਅਨਾਉਂਸ ਕਰ ਦਿੱਤਾ ਹੈ। ਉਹ ਵੀ ਜਲਦ ਤੋਂ ਜਲਦ ਜਿਹੜਾ ਬੀਬੀਆਂ ਨੂੰ ਨਾਰਾਜ਼ ਹੋਣ ਦੀ ਲੋੜ ਨਹੀਂ ਹੈ।
ਜੀ।
ਉਹ ਵੀ ਕੁਛ ਦਿਨਾਂ ਬਾਅਦ ਜਿਹੜਾ ਹੈ ਉਹ ਬੀਬੀਆਂ ਦੀ ਝੋਲੀ 'ਚ ਜਿਹੜਾ ਹੈ 1000 ਰੁਪਈਆ ਆਪਾਂ ਪਾਉਣਾ ਸ਼ੁਰੂ ਕਰ ਦੇਣਾ ਹੈ। ਹਾਂਜੀ।
ਠੀਕ ਹੈ। ਇੱਕ ਸਰ, ਨਸ਼ੇ ਦਾ ਮੁੱਦਾ ਬੜਾ ਵੱਡਾ ਜੀ, ਨਸ਼ੇ ਦਾ ਮੁੱਦਾ ਬੜਾ ਵੱਡਾ ਫੈਲਿਆ ਜੀ, ਤਾਂ ਉਹ ਤਾਂ ਇੱਕ ਫੋਨ ਤੇ ਬੰਦ ਹੋ ਸਕਦਾ, ਉਹ ਕਿਉਂ ਨਹੀਂ ਬੰਦ ਹੋ ਰਿਹਾ?
ਦੇਖੋ ਸਰ, ਪਤਾ ਕੀ ਗੱਲ ਹੈ, 75 ਸਾਲ ਹੋ ਗਏ ਦੂਜੀਆਂ ਪਾਰਟੀਆਂ ਨੂੰ, ਉਹਨਾਂ ਕੋਲ 75 ਸਾਲ 'ਚ ਨਸ਼ਾ ਬੰਦ ਨਹੀਂ ਹੋਇਆ।
ਜੀ।
ਤਾਂ ਦੇਖੋ ਤੁਸੀਂ, ਜਿਹੜੀ ਆਮ ਆਦਮੀ ਦੀ ਸਰਕਾਰ ਹੈ।
ਮਾਨ ਸਰਕਾਰ ਕਹਿੰਦੀ ਹਫ਼ਤੇ 'ਚ ਬੰਦ ਕਰ ਦਿਆਂਗੇ।
ਦੇਖੋ, ਪਤਾ ਕੀ, ਹਫਤੇ ਵਾਲਾ ਤਾਂ ਚਲੋ ਆਪਾਂ ਨਹੀਂ ਕਹਿ ਸਕਦੇ ਹਫਤੇ 'ਚ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਨਾ ਹਫਤੇ 'ਚ ਬੰਦ ਹੁੰਦਾ ਹੈ ਤੇ ਨਾ ਹਫਤੇ 'ਚ ਤਾਂ ਕੁਝ ਵੀ ਨਹੀਂ ਆਉਂਦਾ। ਨਵੀਂ ਸਰਕਾਰ ਹੈ, ਹਫਤੇ 'ਚ ਤਾਂ ਸਮਝ ਵੀ ਨਹੀਂ ਆਉਂਦੀ। ਬਾਕੀ ਜਿੰਨਾ ਉਹਨਾਂ ਨੇ ਕੰਟਰੋਲ ਕੀਤਾ ਹੈ, ਇਹ ਗੱਲ ਨਹੀਂ ਵੀ ਕੰਟਰੋਲ ਨਹੀਂ ਹੈ, ਕੰਟਰੋਲ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ ਕੰਟਰੋਲ ਕੀਤਾ ਹੈ। ਬਾਕੀ ਜਿਹੜਾ ਆਉਣ ਵਾਲੇ 3 ਸਾਲ ਜਿਹੜੇ ਪਏ ਹਾਲੇ, ਉਹਦੇ 'ਚ ਜਿਹੜਾ ਹੋਰ ਵੀ ਜਿਹੜਾ ਕੰਟਰੋਲ ਕਰਨਗੇ।
ਇੱਕ ਹੋਰ ਬੜਾ ਇਲਜ਼ਾਮ ਲੱਗ ਰਿਹਾ ਹੈ ਆਮ ਆਦਮੀ ਸਰਕਾਰ ਤੇ, ਲਾਅ ਐਂਡ ਆਰਡਰ ਮੇਨਟੇਨ ਨਹੀਂ ਕੀਤਾ ਜਾ ਰਿਹਾ, ਜਿਹੜਾ ਕਿ ਇੱਕ ਫੋਨ ਤੇ ਡੀਜੀਪੀ ਨੂੰ ਮਤਲਬ ਫੋਨ ਕਰੋ ਵੀ ਇਹਨੂੰ ਬੰਦ ਕਰ ਦਿਓ ਨਸ਼ਾ, ਯਾਨੀ ਲਾਅ ਐਂਡ ਆਰਡਰ ਮੇਨਟੇਨ ਕਰੋ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਜੀ।
ਨਹੀਂ ਜੀ, ਦੇਖੋ ਗੱਲ ਇਹ ਹੈ ਵੀ ਪਹਿਲਾਂ ਨਾਲੋਂ ਬਹੁਤ ਫਰਕ ਹੈ, ਤਾਂ ਇਹ ਗੱਲ ਨਹੀਂ ਹੈ ਵੀ ਪਹਿਲਾਂ ਨਾਲੋਂ ਬਹੁਤ ਫਰਕ ਹੈ। ਪੰਜਾਬ ਪੁਲਿਸ ਨੇ ਵੀ ਨੱਥ ਪਾਈ ਹੈ ਚੋਰਾਂ ਨੂੰ, ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਹੈ ਚੋਰਾਂ ਨੂੰ ਨੱਥ ਪਾਈ ਜਾਵੇਗੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਸਾਡੇ ਨਾਲ ਮੌਜੂਦ ਸਨ ਇੰਟਰਵਿਊ ਦੇ ਵਿੱਚ ਹਰੀਸ਼ Ladhuka, ਜੋ ਕਿ ਆਮ ਆਦਮੀ ਪਾਰਟੀ ਫਾਜ਼ਿਲਕਾ ਦੇ ਸੀਨੀਅਰ ਆਗੂ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਸਾਡੀ ਸਰਕਾਰ, ਮਾਨ ਸਰਕਾਰ ਨੇ ਲੋਕਾਂ ਨਾਲ ਕੀਤੇ ਵਾਅਦੇ 100 ਦੇ ਵਿੱਚੋਂ 70% ਬਿਲਕੁਲ ਕੰਪਲੀਟ ਕਰ ਦਿੱਤੇ ਹਨ, ਬਾਕੀ ਬਚਦੇ ਵਾਅਦੇ ਜਲਦ ਤੋਂ ਜਲਦ ਮਾਨ ਸਰਕਾਰ ਪੂਰੇ ਕਰੇਗੀ। ਇਹ ਦਾਅਵਾ ਕੀਤਾ ਹੈ ਹਰੀਸ਼ Ladhuka। ਤਾਂ ਦੋਸਤੋ, ਤੁਸੀਂ ਵੀ ਇਹੋ ਜਿਹੀ ਇੰਟਰਵਿਊ ਕਰਵਾਉਣਾ ਚਾਹੁੰਦੇ ਹੋ, ਖਬਰ ਲਗਾਉਣਾ ਚਾਹੁੰਦੇ ਹੋ, ਕੋਈ ਇਸ਼ਤਿਹਾਰ ਦੇਣਾ ਚਾਹੁੰਦੇ ਹੋ, ਤਾਂ ਉੱਪਰ ਦਿੱਤੇ ਗਏ ਨੰਬਰ ਤੇ ਲਾਈਵ ਫਾਜ਼ਿਲਕਾ 24 ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।